ਇਸ ਵਾਰੀ ਵੋਟ ਕਿਹਨੂੰ ਪਾਣੀ ਹੈ ਜੀ?
ਬੀਜੇਪੀ ਨੂੰ ਜੀ, ਮੋਦੀ ਨੂੰ ਵੋਟ ਪਾਉਣੀ ਆ ਅਸੀਂ।
ਕਿਉਂ ਪਾਣੀ ਹੈ ਜੀ?
ਮੋਦੀ ਨੂੰ ਅਸੀਂ ਤਾਂ ਪਾਉਣੀ ਆ, ਮੋਦੀ ਨੇ ਸਾਡੀ ਮਦਦ ਬਹੁਤ ਕੀਤੀ ਆ। ਮੇਰੇ ਘਰ ਵਾਲਾ ਬਿਮਾਰ ਸੀ, ਉਹਨਾਂ ਨੇ ਸਾਨੂੰ ਪੰਜ ਲੱਖ ਦਾ ਕਾਰਡ ਬਣਾ ਕੇ ਦਿੱਤਾ। ਨੌਂ ਲੱਖ ਰੁਪਇਆ ਮੇਰਾ ਲੱਗਿਆ ਸੀ, ਪੰਜ ਲੱਖ ਰੁਪਇਆ ਮੈਨੂੰ ਸਰਕਾਰ ਨੂੰ ਮਦਦ ਮਿਲੀ ਆ। ਮੇਰਾ ਘਰ ਵੇਚ ਕੇ ਵੀ ਮੇਰੇ ਘਰ ਵਾਲੇ ਦਾ ਇਲਾਜ ਨਹੀਂ ਹੁੰਦਾ ਸੀ। ਇਸੇ ਕਰਕੇ ਅਸੀਂ ਮੋਦੀ ਨੂੰ ਵੋਟ ਪਾਉਣੀ।
ਹੋਰ ਵੀ ਕੰਮ ਕੀਤੇ ਮੋਦੀ ਜੀ ਨੇ?
ਮੋਦੀ ਜੀ ਨੇ ਬਹੁਤ ਕੰਮ ਕੀਤੇ ਆ, ਕਾ- ਸਾਨੂੰ ਰਾਸ਼ਨ ਫ੍ਰੀ ਦੇ ਰਿਹਾ ਹੈਗਾ, ਹੋਰ ਵੀ ਬੱਚਿਆਂ ਨੂੰ ਵੀ ਸਹੂਲਤਾਂ ਦੇ ਰਿਹਾ ਹੈਗਾ। ਇਸੇ ਕਰਕੇ ਅਸੀਂ ਮੋਦੀ ਨੂੰ ਵੋਟ ਪਾਉਣੀ।
ਭਾਈ ਜੀ, ਇਸ ਵਾਰੀ ਵੋਟ ਕਿਹਨੂੰ ਪਾਣੀ ਹੈ?
ਦੇਖੋ ਸਰ ਜੀ, ਪਹਿਲਾਂ ਬੜੀਆਂ ਉਮੀਦਾਂ ਸੀ, ਸਾਰੀਆਂ ਪਾਰਟੀਆਂ ਤੋਂ ਲਾਈਆਂ, ਪਰ ਇਸ ਵੇਲੇ ਸਾਡੀ ਨਜ਼ਰ 'ਚ ਬੀਜੇਪੀ ਹੈ ਔਰ ਨਰਿੰਦਰ ਮੋਦੀ ਸਾਹਿਬ ਨੂੰ ਵੋਟ- ਵੋਟ ਪਾਵਾਂਗੇ।
ਕਿਉਂ ਪਾਓਗੇ ਨਰਿੰਦਰ ਮੋਦੀ ਜੀ ਨੂੰ?
ਕਿਉਂਕਿ ਅੱਛੇ ਇਨਸਾਨ ਆ ਔਰ ਲੋਕਾਂ ਬਾਰੇ ਸੋਚਦੇ ਆ। ਸਾਡੀਆਂ ਵੀ ਕੁਛ ਉਮੀਦਾਂ, ਕੁਛ ਮੰਗਾਂ, ਔਰ ਜੇ ਉਹਨਾਂ ਤੇ ਅਹ, ਸਾਨੂੰ ਉਮੀਦ ਆ ਵੀ ਉਹ ਖਰੇ ਉਤਰਨਗੇ, ਇਸ ਕਰਕੇ ਬੀਜੇਪੀ ਨੂੰ ਵੋਟ ਪਾਵਾਂਗੇ।
ਕੀ ਕੀ ਸਕੀਮਾਂ ਦੇ ਰਹੇ ਆ ਮੋਦੀ ਜੀ?
ਬੜੀਆਂ ਸਕੀਮਾਂ ਦਿੱਤੀਆਂ ਜੀ। ਸਾਡੀਆਂ ਬੁੜੀਆਂ ਚੁੱਲ੍ਹਾ ਬਾਲਦੀਆਂ ਸੀਗੀਆਂ, ਧੂਏ 'ਚ ਅੱਖਾਂ ਮੱਚਦੀਆਂ ਸੀ ਉਹਨਾਂ ਦੀਆਂ, ਸਿਲੰਡਰ ਦਿੱਤੇ ਮੋਦੀ ਜੀ ਨੇ। ਹੋਰ ਵੀ ਬੜੀਆਂ ਸਾਰੀਆਂ ਸੁਵਿਧਾਵਾਂ ਦਿੱਤੀਆਂ। ਇਸ ਕਰਕੇ ਮੋਦੀ ਜੀ ਫੇਵਰੇਟ ਆ, ਉਹਨਾਂ ਨੂੰ ਹੀ ਵੋਟ ਪਾਵਾਂਗੇ।
ਜੋ ਘੋਸ਼ਣਾ ਪੱਤਰ ਮੋਦੀ ਸਾਹਿਬ ਨੇ ਜੀ ਕੀਤਾ ਵਾ, ਉਹਦੇ ਵਿੱਚ ਜੋ ਰਾਸ਼ਨ ਬਾਰੇ ਕਿਹਾ ਉਹਨਾਂ ਨੇ, ਰਾਸ਼ਨ ਵੀ ਚੱਲਦਾ ਰਹੂਗਾ ਜੀ। ਜੇ ਸਭ ਸਾਨੂੰ ਦੇਖੀਏ ਤਾਂ ਸਿਲੰਡਰ ਜੋ ਉਹਨਾਂ ਨੇ ਵਾਅਦਾ ਕੀਤਾ ਸੀਗਾ, ਸਿਲੰਡਰ ਵੀ ਮਿਲੀ ਜਾਂਦਾ ਜੀ। ਪੰਜ ਲੱਖ ਵਾਲੇ ਕਾਰਡ ਆ, ਉਹ ਵੀ ਬਣੇ ਆ ਜੀ। ਜੋ ਘਰਾਂ ਕੱਚੇ ਮਕਾਨਾਂ ਦੇ ਪੈਸੇ ਸੀ, ਉਹ ਵੀ ਮਿਲੀ ਜਾਂਦੇ ਆ ਜੀ। ਜੋ ਉਹਨਾਂ ਨੇ ਵਾਅਦਾ ਕੀਤਾ ਵਾ, ਉਹ ਵਾਅਦਾ ਪੂਰਾ ਕਰਦੇ ਮੋਦੀ ਸਾਹਿਬ। ਇਸ ਵਾਰ ਅਸੀਂ ਫਿਰ ਮਤਲਬ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬਣਾਵਾਂਗੇ। ਲੋਕ ਸਭਾ ਤੋਂ ਹੰਸਰਾਜ ਹੰਸ ਜੀ ਨੂੰ ਫਰੀਦਕੋਟ ਤੋਂ ਜਿੱਤ ਕੇ ਇਹਨਾਂ ਨੂੰ ਦਿੱਲੀ ਭੇਜਾਂਗੇ ਜੀ। ਇੰਨੇ ਕਹਿੰਦੇ, ਸਤਿ ਸ਼੍ਰੀ ਅਕਾਲ।